ਲਓ ਜੀ, ਸੁੱਖਣ ਵਾਲਾ ਕਤਲ ਮਾਮਲੇ ਦੇ ਵਿੱਚ ਆ ਗਈ ਇੱਕ ਹੋਰ ਵੱਡੀ ਅਪਡੇਟ। ਤਿੰਨੇ ਆਰੋਪੀਆਂ ਨੂੰ ਮੁੜ ਅਦਾਲਤ ਵਿੱਚ ਕੀਤਾ ਗਿਆ ਸੀ ਪੇਸ਼ ਅਤੇ ਹੋਰ ਰਿਮਾਂਡ ਦੀ ਕੀਤੀ ਮੰਗ, ਪਰ ਮਾਨਯੋਗ ਅਦਾਲਤ ਦੇ ਵੱਲੋਂ ਅਰਜ਼ੀ ਨੂੰ ਕਰ ਦਿੱਤਾ ਗਿਆ ਰੱਦ। ਦੱਸਦੀ ਹੈ ਕਿ ਕਤਲ ਮਾਮਲੇ ਦੇ ਵਿੱਚ ਤਿੰਨੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਦਾ ਰਿਮਾਂਡ ਹਾਸਲ ਹੋਇਆ ਤੇ ਰਿਮਾਂਡ ਦੌਰਾਨ ਕਈ ਵੱਡੇ ਖੁਲਾਸੇ ਹੋਏ ਤੇ ਕਈ ਸਬੂਤ ਪੁਲਿਸ ਦੇ ਹੱਥ ਲੱਗੇ ਸਨ, ਜਿਸ ਤੋਂ ਬਾਅਦ ਰਿਮਾਂਡ ਖਤਮ ਹੋਇਆ ਤਾਂ ਅੱਜ ਮੁੜ ਤੋਂ ਇੱਕ ਵਾਰ ਫਿਰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਦੋਨਾਂ ਪੱਖਾਂ ਦੀ ਬਹਿਸ ਸੁਣਨ ਤੋਂ ਬਾਅਦ ਅਰਜ਼ੀ ਰੱਦ ਕਰ ਦਿੱਤੀ ਤੇ ਅੱਗੇ ਰਿਮਾਂਡ ਨਹੀਂ ਦਿੱਤਾ ਗਿਆ। ਤਿੰਨੋਂ ਦੋਸ਼ੀਆਂ ਨੂੰ ਚੌਦਾਂ ਦਿਨਾਂ ਲਈ ਨਿਆਇਕ ਹਿਰਾਸਤ ਵਿੱਚ ਜੇਲ੍ਹ ਭੇਜਿਆ ਗਿਆ। ਇਹਨਾਂ ਨੂੰ ਫਰੀਦਕੋਟ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਜਾਣਕਾਰੀ ਦਿੰਦੇ ਹੋਏ ਐਡਵੋਕੇਟ ਗੁਰਜਗਪਾਲ ਸਿੰਘ ਨੇ ਦੱਸਿਆ ਕਿ ਤਿੰਨੇ ਆਰੋਪੀਆਂ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ ਸੀ ਤੇ ਮੁੜ ਰਿਮਾਂਡ ਮੰਗਿਆ ਗਿਆ, ਪਰ ਮਾਨਯੋਗ ਅਦਾਲਤ ਦੇ ਵੱਲੋਂ ਟਿੱਪਣੀ ਕੀਤੀ ਗਈ ਕਿ ਇਹਨਾਂ ਕੋਲ ਜਿਹੜੇ ਮੋਬਾਈਲ ਨੇ ਆਲਰੇਡੀ ਰਿਕਵਰ ਕੀਤੇ ਜਾ ਚੁੱਕੇ ਨੇ, ਇਸ ਲਈ ਹੁਣ ਪੁਲਿਸ ਰਿਮਾਂਡ ਦੀ ਹੋਰ ਕੋਈ ਜ਼ਰੂਰਤ ਨਹੀਂ ਹੈ।
ਅ, ਅੱਜ ਬੇਸਿਕਲੀ ਜੀ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਦਾ ਰਿਮਾਂਡ ਹੋਰ ਐਕਸਟੈਂਡ ਕਰਵਾਉਣ ਵਾਸਤੇ ਜਿਹੜਾ ਐਪਲੀਕੇਸ਼ਨ ਮੂਵ ਕੀਤੀ ਸੀਗੀ, ਕਿਉਂਕਿ ਉਹ ਕਹਿੰਦੇ ਸ਼ਾਇਦ ਕੋਈ ਜਿਹੜੇ ਉਹਨਾਂ ਨੇ ਮੋਬਾਈਲ ਫੋਨ ਰਿਕਵਰ ਕਰਵਾਉਣੇ ਹੈਗੇ ਆ। ਪਰ ਜੱਜ ਸਾਹਿਬ ਦੀ ਜਿਹੜੀ ਕੁਐਰੀ ਸੀ ਉਹ ਇਹ ਸੀਗੀ ਕਿ ਫੋਨਸ ਆਲਰੇਡੀ ਫਸਟ ਡੇ ਤੋਂ ਹੀ ਇਹਨਾਂ ਦੇ ਰਿਕਵਰ ਕੀਤੇ ਹੋਏ ਆ, ਤੇ ਜਿਹਦੇ ਕਰਕੇ ਜਿਹੜੀ ਹੈਗੀ ਹੈ, ਜਿਹੜੀ ਤਿੰਨ ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੇ ਮੰਗਿਆ ਸੀ, ਉਹ ਟੋਟਲੀ ਡਿਨਾਈਲ ਕਰਕੇ ਕੋਰਟ ਨੇ ਤੇ ਇਹਨਾਂ ਨੂੰ ਜਿਹੜਾ ਹੈਗਾ ਅ, ਜੇਲ੍ਹ 'ਚ ਭੇਜ ਦਿੱਤਾ ਹੈਗਾ, ਤੇ ਬਾਈ ਬਾਰਾਂ ਤਰੀਕ ਨੂੰ ਜਿਹੜਾ ਹੈਗਾ ਇਹਨਾਂ ਨੂੰ ਅ, ਇੱਕ ਵਾਰੀ ਇੱਥੇ ਪੇਸ਼ ਕਰ ਦਿੱਤਾ।
ਖੈਰ, ਦੱਸ ਦਈਏ ਕਿ ਤਿੰਨੇ ਦੋਸ਼ੀਆਂ ਨੂੰ ਚੌਦਾਂ ਦਿਨਾਂ ਲਈ ਨਿਆਇਕ ਹਿਰਾਸਤ ਵਿੱਚ ਫਰੀਦਕੋਟ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਇਹਨਾਂ ਨੂੰ ਮੁੜ ਤੋਂ ਬਾਈ ਦਸੰਬਰ ਨੂੰ ਦੁਬਾਰਾ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ।